ਬਾਰਾਂ ਫਰਵਰੀ ਉੱਨੀ ਸੌ ਸਤਾਸੀ ਭਾਰਤ ਦੇ ਵਿੱਚ ਸਭ ਤੋਂ ਵੱਡਾ ਡਾਕਾ ਮਾਰਿਆ ਜਾਂਦਾ ਹੈ, ਜੋ ਲਿਮਕਾ ਬੁੱਕ ਆਫ ਰੈਕੋਰਡਸ ਦੇ ਵਿੱਚ ਵੀ ਦਰਜ ਹੋਇਆ ਹੈ। ਪੰਜ ਕਰੋੜ ਸੱਤਰ ਲੱਖ ਦਾ ਡਾਕਾ, ਜਿਹੜਾ ਅੱਜ ਦੀ ਅਮਾਉਂਟ ਦੇ ਵਿੱਚ ਜੇ ਉਹਦੀ ਅੱਜ ਵੈਲਿਊ ਵੇਖੀਏ ਤਾਂ ਛੇ ਮਿਲੀਅਨ ਯੂਐਸ ਡਾਲਰਸ ਬਣਦੀ ਹੈ। ਲੁਧਿਆਣੇ ਦੇ ਭੀੜ ਭੜੱਕੇ ਵਾਲੇ ਏਰੀਏ ਦੇ ਵਿੱਚ, ਮਿਲਰਗੰਜ ਦੇ ਵਿੱਚ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਇਹ ਡਾਕਾ ਮਾਰਿਆ ਗਿਆ ਸੀ, ਜਿੱਥੇ ਰਿਜ਼ਰਵ ਬੈਂਕ ਆਫ ਇੰਡੀਆ ਦਾ ਬਹੁਤ ਸਾਰਾ ਕੈਸ਼ ਪਿਆ ਹੋਇਆ ਸੀ। ਕਿਸੇ ਨੂੰ ਪਤਾ ਤੱਕ ਨਹੀਂ ਲੱਗਾ ਬਾਹਰ ਕਿ ਅੰਦਰ ਡਕੈਤੀ ਹੋ ਰਹੀ ਹੈ। ਇੱਕ ਵੀ ਬੰਦੇ ਤੋਂ ਪੈਸੇ ਨਹੀਂ ਖੋਏ ਗਏ। ਜਿਹੜਾ ਬੰਦਾ ਪੈਸੇ ਜਮ੍ਹਾਂ ਕਰਾਉਣ ਆਇਆ ਸੀ, ਬੜੇ ਆਰਾਮ ਦੇ ਨਾਲ ਉਹਦੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਕੀਤੇ ਗਏ। ਫਿਰ ਉਹ ਪੈਸੇ ਬੈਂਕ ਤੋਂ ਲੁੱਟੇ ਗਏ, ਬੰਦਿਆਂ ਤੋਂ ਨਹੀਂ ਲੁੱਟੇ ਗਏ ਇੰਡੀਵਿਜੂਅਲੀ। ਕਿਸੇ ਬੰਦੇ ਨੂੰ ਮਾਰਨਾ ਤਾਂ ਦੂਰ, ਥੱਪੜ ਤੱਕ ਨਹੀਂ ਮਾਰਿਆ ਗਿਆ। fifty-eight to sixty million ਰੁਪਏ ਲੁੱਟੇ ਗਏ with no injuries reported in what was described as neat and clean operation। ਇਹ ਡਾਕਾ ਅੱਜ ਦੇ ਦਿਨ ਬਾਰਾਂ ਫਰਵਰੀ ਉੱਨੀ ਸੌ ਸਤਾਸੀ ਨੂੰ ਮਾਰਿਆ ਗਿਆ ਸੀਗਾ। ਹੁਣ ਇਹ ਘਟਨਾ ਹੁੰਦੀ ਕਿਵੇਂ ਹੈ? ਆਮ ਸਿੰਘ ਨੇ, ਸਿਵਿਲੀਅਨਸ ਦੀ ਲੜਾਈ ਚੱਲ ਰਹੀ ਹੈ ਸਰਕਾਰ ਦੇ ਨਾਲ। ਸਰਕਾਰ ਕੋਲ ਪੈਸਾ ਵੀ ਆ, ਹਥਿਆਰ ਵੀ ਨੇ, ਪਰ ਜਿਹੜੇ ਸਿਵਿਲੀਅਨਸ ਆ, ਜਿਹੜੇ ਖਾੜਕੂ ਸਿੰਘ ਆ, ਸਰਕਾਰ ਦੇ ਨਾਲ ਲੜ ਰਹੇ ਆ, ਪਰ ਨਾ ਉਹਨਾਂ ਕੋਲ ਪੈਸਾ ਤੇ ਨਾ ਉਹਨਾਂ ਕੋਲ ਹਥਿਆਰ। ਹਥਿਆਰ ਆਉਣੇ ਕਿਵੇਂ ਆ? ਪੈਸੇ ਨਾਲ। ਪੈਸਾ ਛਾਪ ਤਾਂ ਸਕਦੇ ਨਹੀਂ, ਲੁੱਟ ਹੀ ਸਕਦੇ ਆ। ਸੋ ਉਹਨਾਂ ਨੇ ਸੋਚਿਆ ਕਿ ਸਰਕਾਰ ਤੋਂ ਹੀ ਉਹ ਪੈਸਾ ਲੁੱਟਿਆ ਜਾਵੇ, ਸਰਕਾਰੀ ਬੈਂਕ ਦੇ ਉੱਤੇ ਹੀ ਹਮਲਾ ਕੀਤਾ ਜਾਵੇ, and that's what they did। ਬਾਰਾਂ ਫਰਵਰੀ ਨੂੰ, ਉਸ ਤੋਂ ਪਹਿਲਾਂ ਖੈਰ ਕੁਝ ਕੁ ਦਿਨ ਪਹਿਲਾਂ, ਇੱਕ ਚਿੱਠੀ ਆਉਂਦੀ ਹੈ ਬ੍ਰਾਂਚ ਮੈਨੇਜਰ ਨੂੰ ਕਿ ਦਿੱਲੀ ਤੋਂ ਕੁਝ ਲੋਕ ਚੈੱਕ ਕਰਨ ਵਾਸਤੇ, ਤਲਾਸ਼ੀ ਲੈਣ ਦੇ ਵਾਸਤੇ ਬੈਂਕ ਦੀ ਆ ਸਕਦੇ ਆ, ਕਿਉਂਕਿ ਪੰਜਾਬ ਦੀ ਹਾਲਤ ਆ ਜਿਹੜੀ ਉਹ ਨਾਜ਼ੁਕ ਬਣੀ ਹੋਈ ਆ। ਐਂਡ ਥੋੜੇ ਦਿਨਾਂ ਬਾਅਦ ਕੁਝ ਸਿੰਘ ਪੁਲਿਸ ਦੀਆਂ ਵਰਦੀਆਂ ਦੇ ਵਿੱਚ ਇੰਜ ਹੀ ਕਰਦੇ ਆ ਜੀ, ਉਹ ਬੈਂਕ ਦੇ ਵਿੱਚ ਆਉਂਦੇ ਆ ਬੜੇ ਆਰਾਮ ਦੇ ਨਾਲ। ਉਹਨਾਂ ਕੋਲ ਹਥਿਆਰ ਹੈਗੇ ਆ ਥੋੜੇ ਜਿਹੇ, ਬੜੇ ਆਰਾਮ ਦੇ ਨਾਲ ਉਹ ਬੈਂਕ ਮੁਲਾਜ਼ਮਾਂ ਨੂੰ ਕਹਿੰਦੇ ਆ ਵੀ ਬੋਰੀਆਂ ਦੇ ਵਿੱਚ ਪੈਸੇ ਪਾ ਦਿਓ। ਬੈਂਕ ਮੁਲਾਜ਼ਮ ਆਪ ਮਦਦ ਕਰਦੇ ਆ, ਬੋਰੀਆਂ ਦੇ ਵਿੱਚ ਪੈਸੇ ਪਾ ਦਿੰਦੇ ਆ। ਟਰੱਕ ਆਉਂਦਾ, ਉਹ ਪੈਸੇ ਉਹਦੇ ਵਿੱਚ ਲੱਦੇ ਜਾਂਦੇ ਆ। ਬਿਨਾਂ ਕਿਸੇ ਨੂੰ ਨੁਕਸਾਨ ਪਹੁੰਚਾਏ ਇਹ ਪੈਸੇ ਉੱਥੋਂ ਚੁੱਕ ਲਏ ਜਾਂਦੇ ਆ ਬੈਂਕ ਦੇ ਵਿੱਚੋਂ। ਉਸ ਤੋਂ ਬਾਅਦ ਇਹ ਘਟਨਾ ਬਹੁਤ ਵੱਡੀ ਬਣਦੀ ਆ, ਅਖਬਾਰਾਂ ਦੇ ਵਿੱਚ ਛਪਦੀ ਆ, ਸਰਕਾਰਾਂ ਦੀ ਨੀਂਦ ਹਰਾਮ ਹੋ ਜਾਂਦੀ ਹੈ। ਲੋਕਲ ਪੁਲਿਸ ਨੂੰ ਇਹ ਕੇਸ ਨਹੀਂ ਦਿੱਤਾ ਜਾਂਦਾ, ਸਿੱਧਾ ਸੀਬੀਆਈ ਦੇ ਹਵਾਲੇ ਇਹ ਕੇਸ ਨੂੰ ਸੌਂਪਿਆ ਜਾਂਦਾ ਤੇ ਸੀਬੀਆਈ ਨੇ ਉਸ ਤੋਂ ਬਾਅਦ ਕੁਝ ਪੈਸੇ ਉਹਦੇ ਵਿੱਚੋਂ ਬਰਾਮਦ ਵੀ ਕੀਤੇ, ਪਰ ਮੈਜੋਰਿਟੀ ਖਰਚੇ ਜਾ ਚੁੱਕੇ ਸੀਗੇ। ਸੋ ਸਤਵੰਜਾ ਕਰੋੜ ਦੀ ਡਕੈਤੀ, ਇੰਡੀਆ ਦੀ ਅੱਜ ਤੱਕ ਦੀ ਸਭ ਤੋਂ ਵੱਡੀ ਡਕੈਤੀ, ਉਹ ਸਿੰਘਾਂ ਨੇ ਕੀਤੀ ਸੀ ਬਾਰਾਂ ਫਰਵਰੀ ਉੱਨੀ ਸੌ ਸਤਾਸੀ ਵਾਲੇ ਦਿਨ।